ਜਿਹੜੇ ਕਿਸਾਨ ਵੀਰ ਭਰਾਵੋ ਹਲੇ ਵੀ ਧਰਨੇ ਤੇ ਨਹੀਂ ਗਏ, ਉਹ ਭਰਾਵੋ ਹੁਣ ਤਾਂ ਤੁਰ ਪੋ ਯਾਰ, ਹੁਣ ਤਾਂ ਆਪਣੇ ਵਾਲਿਆਂ ਦੇ ਉੱਥੇ ਮੌਰ ਕੁੱਟੀ ਜਾਂਦੇ ਨੇ। ਸਾਡੀ ਅੱਜ ਡਿਊਟੀ ਲੱਗੀ ਸੀ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨ ਦੀ ਵੀ ਵੱਧ ਤੋਂ ਵੱਧ ਬੰਦੇ ਧਰਨਿਆਂ ਤੇ ਪਹੁੰਚੋ, ਪਰ ਫੇਰ ਵੀ ਬਹੁਤ ਲੋਕ ਸਾਥ ਦੇ ਰਹੇ ਨੇ। ਵਿੱਚ ਲੋਕ ਹਲੇ ਵੀ ਪਾਰਟੀਆਂ ਦੇ ਸਿਰ ਤੇ ਖੜੇ ਨੇ ਵੀ ਜੇ ਸਾਡੀ ਪਾਰਟੀ ਵਾਲਾ ਪ੍ਰਧਾਨ ਕਹੂਗਾ ਅਸੀਂ ਤਾਂ ਤਾਂ ਤੁਰਾਂਗੇ। ਪਰ ਹੁਣ ਤਾਂ ਲੋਕ ਇਕਮੁੱਠ ਹੋ ਜਾਓ। ਅੱਜ ਖਨੌਰੀ ਬਾਰਡਰ ਤੇ ਬਾਰਡਰ ਤੇ ਦੇਖ ਲਓ ਕੀ ਕੁਛ ਹੋਇਆ ਹੈਗਾ। ਪੁਲਿਸ ਨੇ ਸਿੱਧੀਆਂ ਗੋਲੀਆਂ ਚਲਾਈਆਂ ਨੇ ਕਿਸਾਨਾਂ ਕਣੀ। ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਦਾ ਏਕਾ ਨਹੀਂ ਹੈਗਾ। ਨਾਲੇ ਪਹਿਲਾਂ ਆਪਾਂ ਮੋਰਚਾ ਜਿੱਤ ਕੇ ਆਏ ਆ, ਪਰ ਫਿਰ ਵੀ ਹਲੇ ਤੁਸੀਂ ਕਿਹਨੂੰ ਉਡੀਕ ਉਡੀਕ ਰਹੇ ਹੋ? ਤੁਸੀਂ ਕਿਹਦੀ ਉਡੀਕ ਤੇ ਖੜੇ ਹੋਗੇ ਵੀ ਫਲਾਨਾ ਬੰਦਾ ਕਹੂਗਾ ਅਸੀਂ ਤਾਂ ਤਾਂ ਜਾਵਾਂਗੇ? ਵਿੱਚ ਪਿੰਡਾਂ ਚੋਂ ਤਾਂ ਭਰਾਵੋ ਟਰਾਲੀਆਂ ਤੁਰਨ ਲੱਗ ਗਈਆਂ, ਆਪੋ ਤਾਂ ਆਪ ਲੋਕ ਇਕੱਠੇ ਹੋਣ ਲੱਗ ਗਏ। ਕਹਿੰਦੇ ਪ੍ਰਧਾਨਾਂ ਦੇ ਸਿਰ ਤੇ ਨਹੀਂ ਰਹਿੰਦੇ, ਅਸੀਂ ਸਿੱਧਾ ਦਿੱਲੀ ਨੂੰ ਜਾਵਾਂਗੇ, ਏਕਾ ਕਰਾਂਗੇ। ਵਿੱਚ ਪਿੰਡ ਦੇ ਅਸੀਂ ਦੇਖਿਆ ਉੱਥੇ ਪੰਜ ਪੰਜ ਚਾਰ ਚਾਰ ਨੌਜਵਾਨ ਬੈਠੇ ਨੇ, ਬਾਕੀ ਪਿੰਡ ਕਹਿੰਦਾ ਹੈਗਾ ਸਾਡਾ ਉਗਰਾਹਾਂ ਵਾਲਾ ਕਹੂਗਾ ਜਾਂ ਸਾਡਾ ਕਿਰਤੀ ਵਾਲਾ ਕਹੂਗਾ, ਅਸੀਂ ਤਾਂ ਫੇਰ ਤੁਰਾਂਗੇ। ਤੁਸੀਂ ਤਾਂ ਭਰਾਵੋ ਆਪਣੇ ਧਰਨੇ ਨੂੰ ਵੀ ਵੋਟਾਂ ਵਾਂਗੂ, ਲੀਡਰਾਂ ਵਾਂਗੂ ਵੰਡਣ ਲੱਗ ਗਏ ਵੀ ਜੇ ਸਾਡਾ ਨੁਮਾਇੰਦਾ ਕਹੂਗਾ ਅਸੀਂ ਫੇਰ ਜਾਵਾਂਗੇ। ਹੁਣ ਲੋੜ ਹੈ ਭਰਾਵੋ ਇਕੱਠੇ ਹੋਣ ਦੀ, ਪਹਿਲਾਂ ਵਾਂਗੂ ਸਾਰੇ ਲੋਕ ਇਕੱਠ ਕਰਕੇ ਵੱਧ ਚੜ ਕੇ ਜਾਓ, ਫੇਰ ਹੀ ਆਪਣਾ ਉੱਥੇ ਕੁਝ ਬਣੂਗਾ। ਵੱਖ-ਵੱਖ ਸਾਨੂੰ ਵੀ ਪਿੰਡਾਂ 'ਚ ਜਾ ਕੇ ਪਤਾ ਲੱਗਿਆ, ਜਦੋਂ ਉੱਥੇ ਲੋਕਾਂ ਨੂੰ ਕਹਿੰਦੇ ਸੀ, ਜਾਗਰੂਕ ਕਰਦੇ ਸੀ ਵੀ ਚੱਲੋ ਭਰਾਵੋ, ਵੱਧ ਤੋਂ ਵੱਧ ਜਾਣੇ ਨੌਜਵਾਨ ਵੀਰ ਇਕੱਠੇ ਹੋਵੋ, ਪਰ ਜਿਹੜੇ ਉਗਰਾਹਾਂ ਵਾਲੇ ਲਾ ਲਓ ਜਾਂ ਕੋਈ ਵੀ ਨੁਮਾਇੰਦੇ ਸੀ ਸਾਨੂੰ ਮਿਲੇ ਨੇ, ਜਿਹੜੇ ਉੱਥੇ ਤਖਤ ਪੋਸਾਂ ਤੇ ਬੈਠੇ ਜਿਹੜੇ ਬਜ਼ੁਰਗ ਨੇਗੇ, ਉਹ ਵੀ ਸਾਨੂੰ ਉੱਥੇ ਮਿਲੇ ਨੇ ਉਗਰਾਹਾਂ ਪਾਰਟੀ ਦੇ ਬੈਠੇ। ਜੇ ਉਹਨਾਂ ਨੂੰ ਪੁੱਛਦੇ ਆ, ਉਹ ਕਹਿੰਦੇ ਨੇ ਚੱਲਾਂਗੇ ਜੀ, ਹਲੇ ਸਾਡਾ ਟਾਈਮ ਨਹੀਂ ਆਇਆ। ਉਹ ਤੁਹਾਡਾ ਟਾਈਮ ਫਿਰ ਆਊਗਾ ਕਦੋਂ? ਜਦੋਂ ਉੱਥੇ ਆਪਣੇ ਵਾਲਿਆਂ ਦੇ ਕਿਸੇ ਦਾ ਹੋਰ ਲੱਤ ਬਾਂਹ ਟੁੱਟ ਗਈ ਜਾਂ ਕੋਈ ਹੋਰ ਮਾਰ ਦਿੱਤੇ ਗਏ। ਆਪਣੇ ਤਾਂ ਪਹਿਲਾਂ ਹੀ ਕਿਸਾਨ ਬਹੁਤ ਜ਼ਿਆਦਾ ਸ਼ਹੀਦ ਹੋ ਰਹੇ ਨੇ, ਬਾਅਦ ਚੋਂ ਜਾਏ ਜਿਹੇ ਜੇ ਨਾ ਗਏ, ਜਿਵੇਂ ਪਿਛਲੀ ਵਾਰ ਗਏ ਸੀ, ਬਣੀਆਂ ਬਣਾਈਆਂ ਸਟੇਜਾਂ ਸਾਂਭ ਲੀਆਂ ਜਾ ਕੇ ਇਹਨਾਂ ਨੇ, ਬਾਅਦ ਚੋਂ ਬੱਲੇ ਬੱਲੇ ਹੋ ਗਈ। ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ। ਹਰਿਆਣਾ ਸਰਕਾਰ ਨੇ ਵੀ ਤੁਸੀਂ ਕੱਲ ਵੀ ਦੇਖਿਆ ਹੋਊਗਾ, ਲਵੇ ਲਵੇ ਸੜਕਾਂ ਦੇ ਕਿਨਾਰੇ ਸਾਰੀਆਂ ਕਣਕਾਂ ਭਰਤੀਆਂ। ਉਹ ਕਾਹਦੇ ਵਾਸਤੇ? ਵੀ ਜਿਹੜੇ ਹਰਿਆਣੇ ਦੇ ਬੰਦੇ ਨੇ ਆਪਣੀ ਸਪੋਰਟ ਕਰਦੇ ਸੀਗੇ, ਲਾਂਘਾ ਦੇ ਦਿੰਦੇ ਸੀਗੇ। ਜਿੱਥੇ ਵੀ ਇਹਨਾਂ ਨੇ ਬਾਰਡਰ ਬੰਦ ਕਰੇ ਸੀ, ਲੋਕ ਆਪਦੀਆਂ ਕਣਕਾਂ ਵਿੱਚ ਦੀ ਲੰਘਾਉਣ ਲੱਗ ਗਏ ਸੀ। ਇੰਨਾ ਜ਼ਿਆਦਾ ਉਹ ਕਰ ਰਹੇ ਨੇ ਵੀ ਹਾਂ ਆਪਣਾ ਏਕਾ ਹੋ ਜੇ, ਐਮਐਸਪੀ ਆਪਾਂ ਆਪਦੀ ਲਾਗੂ ਕਰਾ ਲਈਏ, ਜਿਹੜੇ ਇਹਨਾਂ ਦੇ ਹੋਰ ਖਤਰਨਾਕ ਕਾਨੂੰਨ ਬਣਾਏ ਨੇ ਇਹਨਾਂ ਨੇ ਵੀ ਆਪਾਂ ਵਾਪਸ ਕਰਾ ਦਈਏ। ਉਹ ਵੀ ਆਪਣੀ ਇੰਨੀ ਮਦਦ ਕਰ ਰਹੇ ਨੇ, ਪਰ ਆਪਣੇ ਲੋਕ ਫੇਰ ਵੀ ਨਹੀਂ ਮੰਨ ਰਹੇ। ਉਹਨਾਂ ਦੀਆਂ ਵਿੱਚ ਕਣਕਾਂ ਜਮਾਂ ਤਬਾਹ ਹੋ ਗਈਆਂ, ਜਿਹੜੀਆਂ ਦੋ ਦੋ ਤਿੰਨ ਤਿੰਨ ਵਾਰੀ ਪਾਣੀ ਨਾਲ ਭਰਤੀਆਂ ਉਹਨਾਂ ਨੇ। ਕਾਹਦੇ ਵਾਸਤੇ? ਵੀ ਕਿਤੇ ਕਿਸਾਨ ਲੰਘ ਨਾ ਜਾਣ। ਉਹ ਆਪਣੀ ਖਾਤਰ ਘਾਟੇ ਖਾ ਰਹੇ ਨੇ, ਪਰ ਆਪਣੇ ਲੋਕ ਫੇਰ ਵੀ ਨਹੀਂ ਤੁਰ ਰਹੇ ਹੈਗੇ। ਇਹ ਚੀਜ਼ ਤੁਸੀਂ ਧਿਆਨ 'ਚ ਰੱਖਿਓ ਵੀ ਇਕੱਠੇ ਹੋ ਕੇ ਜਾਣਾ ਤਾਂ ਪਊਗਾ ਹੀ, ਇਹ ਕਿਸੇ ਇਕੱਲੇ ਜਾਣੇ ਦਾ ਕੰਮ ਨਹੀਂ ਹੈਗਾ ਵੀ ਜੇ ਕਿਸੇ ਜ਼ਿਮੀਂਦਾਰ ਦਾ ਹੀ ਹੈ ਇਕੱਲੇ ਦਾ। ਜਿਹੜੇ ਕੋਈ ਛੋਟੇ-ਮੋਟੇ ਦੁਕਾਨਦਾਰ ਨੇ ਉਹ ਵੀ ਖਤਮ ਹੋ ਜਾਣਗੇ ਜੇ ਇਹ ਪਾਰਟੀਆਂ ਆ ਗਈਆਂ, ਅਡਾਨੀ ਅੰਬਾਨੀ ਵਰਗੇ ਆ ਗਏ, ਇੱਥੇ ਸੌ ਸੌ ਦੋ ਦੋ ਸੌ ਕਿੱਲੇ ਦਾ ਇੱਕ ਘੇਰਾ ਬਣ ਜਾਊਗਾ, ਕਿਸੇ ਨੂੰ ਕਿਸੇ ਮੋਟਰ ਦੀ ਵੀ ਨਹੀਂ ਸਿਆਣ ਰਹਿਣੀ। ਜਿਵੇਂ ਹੁਣ ਆਪਾਂ ਬਹਿ ਜਾਂਦੇ ਆ ਨਾ ਪਈਆਂ ਤੇ, ਉਹ ਸਾਰਾ ਕੁਝ ਖਤਮ ਹੋ ਜੂ, ਡੋਲੂ ਲੈ ਕੇ ਜਾਣਾ ਪਿਆ ਕਰੂ, ਟੀਪਣਾ 'ਚ ਰੋਟੀ ਜਾਇਆ ਕਰੂਗੀ, ਬਾਅਦ ਚੋਂ ਹੱਥ ਕੁਛ ਨਹੀਂ ਲੱਗਣਾ। ਇਕੱਠੇ ਹੋ ਕੇ ਤੁਰ ਪੋ, ਹਲੇ ਵੀ ਟਾਈਮ ਹੈਗਾ। ਜਿਹੜਾ ਵੀ ਕੋਈ ਵੀਰ ਹੋਰ ਵੀ ਤੁਸੀਂ ਆ ਵੀਡੀਓ ਰੋਜ਼ ਹੀ ਦੇਖਦੇ ਹੋ ਉੱਥੇ ਕੀ ਕੁਛ ਹੋ ਰਿਹਾ ਹੈਗਾ ਬਾਰਡਰਾਂ ਤੇ, ਜੇ ਹਲੇ ਵੀ ਤੁਹਾਡੀ ਜ਼ਮੀਰ ਨਹੀਂ ਜਾਗੀ ਹੈਗੀ ਫਿਰ ਤਾਂ ਲਾਹਨਤ ਆ ਯਾਰ। ਇੱਕ ਗੇੜਾ ਮਾਰ ਕੇ ਤਾਂ ਦੇਖੋ ਉੱਥੇ, ਪਤਾ ਤਾਂ ਲੱਗੇ ਤੁਹਾਨੂੰ ਵੀ ਹੋ ਕੀ ਰਿਹਾ ਹੈਗਾ। ਘਰੇ ਬੈਠਾ ਤਾਂ ਹਰੇਕ ਹੀ ਗੱਲਾਂ ਮਾਰੀ ਜਾਂਦਾ ਸੀ, ਦੋ ਵਾਰ ਜਾ ਕੇ ਆਇਆ ਫੇਰ ਤਾਂ ਹੀ ਪਿੰਡਾਂ 'ਚ ਪ੍ਰਚਾਰ ਕਰਨ ਲੱਗੇ ਆ ਵੀ ਲੋਕੋ ਜਾਗੋ, ਹਲੇ ਵੀ ਟਾਈਮ ਹੈਗਾ, ਜਿਹੜੇ ਆਪਦੀ ਨਸਲ ਬਚਾ ਲਓ, ਆਹੀ ਇੱਕ ਟਾਈਮ ਰਹਿ ਗਿਆ। ਜੇ ਕੇਰਾਂ ਕਾਨੂੰਨ ਲਾਗੂ ਹੋ ਗਏ, ਬਾਅਦ ਚੋਂ ਹੱਥ ਪੱਲੇ ਤੁਹਾਡੇ ਕੁਛ ਨਹੀਂ ਰਹਿਣਾ ਹੈਗਾ। ਜੇ ਸਾਰਾ ਕੁਝ ਖਤਮ ਹੀ ਹੋ ਗਿਆ ਫਿਰ ਕੋਈ ਫਾਇਦਾ ਨਹੀਂ ਹੈਗਾ, ਚਾਹੇ ਲੱਖ ਬਾਅਦ ਚੋਂ ਕੋਸ਼ਿਸ਼ਾਂ ਕਰੀ ਜਾਇਓ ਜਾਂ ਕੁਛ ਤੁਸੀਂ ਜ਼ੋਰ ਲਾ ਲਿਓ, ਕੁਛ ਨਹੀਂ ਬਣਦਾ ਹੈਗਾ। ਧੰਨਵਾਦ।